ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹਿਲਾ ਪੰਜਵਾਂ। ਗੁਰ ਪੂਰਾ ਆਰਾਧੇ, ਕਾਰਜ ਸਗਲੇ ਸਾਧੇ, ਸਗਲ ਮਨੋਰਥ ਪੂਰੇ, ਬਾਜੇ ਅਨਹਦ ਤੂਰੇ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਬਖਸ਼ਿਸ਼ ਕਰਦੇ ਨੇ ਸੰਤ ਜਨੋ, ਜਿਨ੍ਹਾਂ ਮਨੁੱਖਾਂ ਨੇ ਪੂਰੇ ਗੁਰੂ ਦਾ ਧਿਆਨ ਧਰਿਆ, ਉਹਨਾਂ ਦੇ ਸਾਰੇ ਕੰਮ ਸਫਲ ਹੋ ਗਏ ਨੇ, ਸਾਰੀਆਂ ਮਨ ਦੀਆਂ ਮਨੋਕਾਮਨਾ ਪੂਰੀਆਂ ਨੇ, ਸਿਫਤੋ ਸਲਾਹ ਦੇ ਰਸ ਵਾਜੇ ਵੱਜੇ ਰਹਿੰਦੇ ਨੇ। ਸੰਤੋ ਰਾਮ ਜਪਤ ਸੁਖ ਪਾਇਆ, ਸੰਤ ਸਥਾਨ ਬਸੇ ਸੁਖ ਸਹਿਜੇ, ਸਗਲੇ ਦੂਖ ਮਿਟਾਇਆ। ਰਹਾਉ। ਹੇ ਸੰਤ ਜਨੋ, ਪਰਮਾਤਮਾ ਦਾ ਨਾਮ ਜਪ ਕੇ ਉਹ ਮਨੁੱਖ ਆਤਮਿਕ ਸੁੱਖ ਮਾਣਦੇ ਨੇ, ਤੇ ਜਿਹੜੇ ਮਨੁੱਖ ਸਾਧ ਸੰਗਤ ਚ ਆ ਟਿਕਦੇ ਨੇ, ਉਹ ਆਤਮਿਕ ਅਡੋਲਤਾ ਟਿਕ ਕੇ ਲੀਨ ਹੋ ਜਾਂਦੇ। ਰਹਾਉ। ਗੁਰ ਪੂਰੇ ਕੀ ਬਾਣੀ, ਪਾਰ ਬ੍ਰਹਮਨ ਬਾਣੀ, ਨਾਨਕ ਦਾਸ ਵਖਾਣੀ, ਨਿਰਮਲ ਕਥ ਕਹਾਣੀ। ਭਾਈ ਪੂਰੇ ਗੁਰੂ ਦੀ ਬਾਣੀ ਜਿਹੜੀ ਪ੍ਰਮਾਤਮਾ ਦੇ ਮਨ ਵਿੱਚ ਪਿਆਰੀ, ਜਿਹੜੀ ਪ੍ਰਮਾਤਮਾ ਦੇ ਮਨ 'ਚ ਪਿਆਰੀ ਲੱਗਦੀ ਹੈ। ਇਹ ਦਾਸ ਨਾਨਕ, ਕਿਸੇ ਵਿਰਲੇ ਦਾਸ ਨੇ ਹੀ ਇਹ ਆਤਮਿਕ ਅਡੋਲਤਾ ਟਿਕ ਕੇ ਉਚਾਰੀ ਹੈ, ਕਿਉਂਕਿ ਪੜ੍ਹਨ ਵਾਲੇ ਦਾ ਜੀਵਨ ਸੁਣਨ ਦੇ ਨਾਲ ਪਵਿੱਤਰ ਹੋ ਜਾਂਦਾ ਹੈ। ਸੋਰਠ ਮਹਿਲਾ ਪੰਜਵਾਂ। ਭੂਖੇ ਖਾਵਤ ਲਾਜ ਨ ਆਵੈ, ਤਿਉ ਹਰ ਜਨ ਹਰ ਗੁਣ ਗਾਵੈ। ਹੇ ਭਾਈ, ਜਿਵੇਂ ਕਿਸੇ ਭੁੱਖੇ ਮਨੁੱਖ ਨੂੰ ਕੁਛ ਖਾਣ ਨਾ ਮਿਲੇ ਤਾਂ ਉਹ ਭੁੱਖਾ ਮਨੁੱਖ ਖਾਂਦਿਆਂ ਸ਼ਰਮ ਮਹਿਸੂਸ ਨਹੀਂ ਕਰਦਾ, ਜੋ ਮਿਲ ਗਿਆ ਖਾ ਜਾਏਗਾ। ਇਸ ਤਰ੍ਹਾਂ ਪਰਮਾਤਮਾ ਦਾ ਸੇਵਕ ਜਪਣ ਲੱਗਿਆ ਸ਼ਰਮ ਮਹਿਸੂਸ ਨਹੀਂ ਕਰਦਾ। ਆਪਣੇ ਕਾਜ ਕੋ ਕਿਉ ਉਲਕਾਈਐ, ਜਿਤ ਸਿਮਰਨ ਦਰਗਾਹ ਮੁਖ ਊਜਲ, ਸਦਾ ਸਦਾ ਸੁਖ ਪਾਈਐ। ਰਹਾਉ। ਹੇ ਭਾਈ, ਜੋ ਸਿਮਰਨ ਕਰਨਾ ਸਾਡਾ ਅਸਲ ਕੰਮ ਹੈ, ਇਸ ਕੰਮ ਦੀ ਖਾਤਰ ਕਦੇ ਆਲਸ ਨਹੀਂ ਕਰਨੀ ਚਾਹੀਦੀ। ਜੇ ਸਿਮਰਨ ਦੀ ਬਰਕਤ ਨਾਲ ਪ੍ਰਭੂ ਦੀ ਹਜ਼ੂਰੀ 'ਚ ਸੁਰਖਰੂ ਹੋਈਦਾ, ਆਨੰਦ ਆਨੰਦ ਮਾਣੀਦਾ, ਉਹਨੂੰ ਸਦਾ ਜਪਣਾ ਚਾਹੀਦਾ। ਰਹਾਉ। ਜੋ ਕਾਮੀ ਕਾਮ ਲੁਭਾਵੈ, ਤਿਉ ਹਰ ਦਾਸ ਹਰ ਜਸ ਪਾਵੈ। ਜੋ ਮਾਤਾ ਬਾਲ ਲਪਟਾਵੈ, ਤਿਉ ਗਿਆਨ ਗਿਆਨੀ ਨਾਮ ਕਮਾਵੈ। ਜਿਵੇਂ ਕਾਮੀ ਮਨੁੱਖ ਕਾਮ 'ਚ ਲਪਟਿਆ, ਜੇ ਮਾਤਾ ਬੱਚੇ ਨੂੰ ਪਾਲਦੀ ਹੈ, ਤਿਵੇਂ ਹਰੀ ਦਾ ਜਨ ਹਰੀ ਨੂੰ ਜਪਦਾ ਹੈ। ਗੁਰ ਪੂਰੇ ਤੇ ਪਾਵੈ, ਜਨ ਨਾਨਕ ਨਾਮ ਧਿਆਵੈ। ਪਰ ਜਿਹੜਾ ਇਹ ਦਾਤ ਪੂਰੇ ਗੁਰੂ ਤੋਂ ਹਾਸਲ ਕਰਦਾ ਹੈ ਦਾਸ ਨਾਨਕ, ਉਹ ਮਨੁੱਖ ਪਰਮਾਤਮਾ ਦਾ ਨਾਮ ਜਪਦਾ ਰਹਿੰਦਾ, ਸਿਮਰਦਾ ਰਹਿੰਦਾ।
ਸੋਰਠ ਮਹਿਲਾ ਪੰਜਵਾਂ। ਸੁਖ ਸਾਂਦ ਕਰ ਆਇਆ, ਨਿੰਦਕ ਕੈ ਮੁਖ ਛਾਇਆ, ਪੂਰੈ ਗੁਰ ਪਹਿਰਾਇਆ, ਬਿਨਸੈ ਦੁਖ ਸਬਾਇਆ। ਹੇ ਸੰਤ ਜਨੋ, ਉਹ ਮਨੁੱਖ ਪੂਰੀ ਆਤਮਿਕ ਅਰੋਗਤਾ ਨਾਲ ਆਪਣੇ ਹਿਰਦੇ ਘਰ 'ਚ ਸਦਾ ਲਈ ਟਿਕ ਗਿਆ। ਜਿਹਨੇ ਪ੍ਰਭੂ ਦਾ ਨਾਮ ਜਪਿਆ, ਉਸ ਦੀ ਨਿੰਦਾ ਕਰਨ ਵਾਲੇ ਦੇ ਮੂੰਹ ਤੇ ਸੁਆਹ ਹੀ ਪਈ ਹੈ। ਪਰਮਾਤਮਾ ਦੀ ਕਿਰਪਾ ਨਾਲ ਜਿਸ ਮਨੁੱਖ ਨੇ ਪੂਰੇ ਗੁਰੂ ਪੂਰੇ ਗੁਰੂ ਤੋਂ ਆਦਰ ਮਾਣ ਹਾਸਲ ਕੀਤਾ ਹੈ, ਫਿਰ ਉਸ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਸੰਤੋ ਸਾਚੇ ਕੀ ਵਡਿਆਈ, ਜਿਨ ਅਚਰਜ ਸ਼ੋਭ ਬਣਾਈ। ਹੇ ਸੰਤ ਜਨੋ, ਵੇਖੋ ਵੱਡੀ ਸ਼ਾਨ ਉਹ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦੀ, ਜਿਸ ਨੇ ਆਪਣੇ ਦਾਸ ਦੀ ਸਦਾ ਹੀ ਹੈਰਾਨ ਕਰ ਦੇਣ ਵਾਲੀ ਸ਼ੋਭਾ ਬਣਾ ਦਿੱਤੀ ਹੈ। ਰਹਾਉ। ਬੋਲੇ ਸਾਹਿਬ ਕੈ ਭਾਣੈ, ਦਾਸ ਬਾਣੀ ਬ੍ਰਹਮ ਵਖਾਣੈ, ਨਾਨਕ ਪ੍ਰਭ ਸੁਖਦਾਈ, ਜਿਨ ਪੂਰੀ ਬਣਤ ਬਣਾਈ। ਪ੍ਰਭੂ ਦੇ ਜਿਸ ਸੇਵਕ ਨੂੰ ਗੁਰੂ ਨੇ ਇੱਜ਼ਤ ਬਖਸ਼ੀ ਹੈ, ਸੇਵਕ ਸਦਾ ਪਰਮਾਤਮਾ ਦੀ ਰਜ਼ਾ ਵਿੱਚ ਬਚਨ ਬੋਲਦਾ। ਸੇਵਕ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਉਚਾਰਦਾ, ਜਪਦਾ ਹੈ ਦਾ ਨਾਨਕ ਪਰਮਾਤਮਾ ਸਦਾ ਆਪਣੇ ਸੇਵਕ ਨੂੰ ਸੁੱਖ ਦੇਣ ਵਾਲਾ ਹੈ। ਇਹ ਭਾਈ, ਜਿਸ ਮਨੁੱਖ ਨੇ ਪ੍ਰਭੂ ਦਾ ਨਾਮ ਜਪਿਆ, ਉਹਦੀ ਫਿਰ ਨਾਮ ਸਿਮਰਨ ਦੀ ਉਕਾਈ ਕਦੀ ਨਹੀਂ ਮੁੱਕਦੀ, ਭਾਵ ਕਿ ਸਦਾ ਪ੍ਰਭੂ ਨੂੰ ਜਪਦਾ ਰਹਿੰਦਾ। ਸੋਰਠ ਮਹਿਲਾ ਪੰਜਵਾਂ। ਪ੍ਰਭ ਆਪਣਾ ਹਿਰਦੈ ਧਿਆਏ, ਕਰ ਸਹੀ ਸਲਾਮਤ ਆਏ, ਸੰਤੋਖ ਪਿਆ ਸੰਸਾਰੇ, ਗੁਰ ਪੂਰੈ ਲੈ ਤਾਰੇ। ਹੇ ਭਾਈਓ, ਮਨੁੱਖ ਆਪਣੀ ਆਤਮਿਕ ਜੀਵਨ ਦੀ ਰਾਸ ਪੂੰਜੀ ਨੂੰ ਵਿਕਾਰਾਂ ਤੋਂ ਬਚਾ ਲੈਂਦਾ, ਜੋ ਜਪਦਾ, ਦੁਨੀਆ ਦੀ ਕਾਰ ਕਰਦੇ ਤੇ ਮਨ 'ਚ ਸੰਤੋਖ ਬਣਿਆ ਰਹਿੰਦਾ। ਪੂਰੇ ਗੁਰੂ ਨੇ ਉਸ ਦੀ ਬਾਂਹ ਫੜ ਕੇ ਸੰਸਾਰ ਸਮੁੰਦਰ ਤੋਂ ਪਾਰ ਕਰ ਦਿੱਤਾ ਹੈ। ਸੰਤੋ ਪ੍ਰਭ ਮੇਰਾ ਸਦਾ ਦਿਆਲਾ, ਆਪਣੇ ਭਗਤ ਕੀ ਗਣਤ ਨਾ ਗਣੀ, ਰਾਖੈ ਬਾਲ ਗੋਪਾਲਾ। ਰਹਾਉ। ਹੇ ਸੰਤ ਜਨੋ, ਮੇਰਾ ਪ੍ਰਭੂ ਆਪਣੇ ਸੇਵਕਾਂ ਦੇ ਸਦਾ ਦਇਆਵਾਨ ਰਹਿੰਦਾ। ਪ੍ਰਭੂ ਆਪਣੇ ਭਗਤਾਂ ਦੇ ਕਰਮਾਂ ਦਾ ਲੇਖਾ ਨਹੀਂ ਵਿਚਾਰਦਾ। ਹਰ ਨਾਮ ਹਿਰਦੈ ਉਰ ਧਾਰੇ, ਤਿਨ ਸਭੇ ਥੋਕ ਸਵਾਰੇ, ਗੁਰ ਪੂਰੈ ਤੁਸ ਦੀਆ, ਫਿਰ ਨਾਨਕ ਦੂਖ ਨ ਥੀਆ। ਹੇ ਸੰਤ, ਜਿਹੜਾ ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਹਿਰਦੇ 'ਚ ਵਸਾਈ ਰੱਖਦਾ, ਉਹਦੇ ਸਾਰੇ ਆਤਮ ਗੁਣ ਸੋਹਣੇ ਬਣ ਬਣ ਗਏ ਨੇ। ਪੂਰੇ ਗੁਰੂ ਨੇ ਜਿਸ ਮਨੁੱਖ ਨੂੰ ਨਾਮ ਦੀ ਦਾਤ ਬਖਸ਼ੀ, ਨਾਨਕ ਉਸ ਨੂੰ ਮੁੜ ਕੇ ਮੁੜ ਕਦੀ ਦੁੱਖ ਫਿਰ ਨਹੀਂ ਲੱਗਾ। ਸੋਰਠ ਮਹਿਲਾ ਪੰਜਵਾਂ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਸ ਕਰੇ ਸਭ ਕੋਈ, ਗੁਰ ਪੂਰੇ ਕੀ ਵਡਿਆਈ, ਤਾਕੀ ਕੀਮਤ ਕਹੀ ਨਾ ਜਾਈ। ਹੇ ਭਾਈ, ਜਿਸ ਮਨੁੱਖ ਦੇ ਮਨ 'ਚ ਤਨ 'ਚ ਪਰਮਾਤਮਾ ਵਸ ਗਿਆ, ਹਰੇਕ ਜੀਵ ਉਹਦੀ ਸ਼ੋਭਾ ਕਰਦਾ। ਪਰ ਇਹ ਪੂਰੇ ਗੁਰੂ ਦੀ ਬਖਸ਼ਿਸ਼ ਹੈ, ਇਹ ਪੂਰੇ ਗੁਰੂ ਦੀ ਦਾਤ ਦੇ ਨਾਲ ਹੀ ਦਾਤ ਮਿਲਦੀ ਹੈ ਤੇ ਗੁਰੂ ਦੀ ਬਖਸ਼ੀ ਦਾਤ ਦਾ ਫਿਰ ਮੁੱਲ ਕਦੀ ਨਹੀਂ ਪੈ ਸਕਦਾ।
ਹਉ ਕੁਰਬਾਨ ਜਾਈ ਤੇਰੇ ਨਾਵੈ, ਜਿਸਨੂੰ ਬਖਸ਼ ਲਹਿ ਮੇਰੇ ਪਿਆਰੇ, ਸੋ ਜਸ ਤੇਰਾ ਗਾਵੈ। ਰਹਾਉ। ਹੇ ਪਿਆਰੇ ਪ੍ਰਭੂ, ਮੈਂ ਤੇਰੇ ਨਾਮ ਤੋਂ ਸਦਕੇ ਜਾਨਾ ਵਾਂ। ਤੂੰ ਜਿਸ ਮਨੁੱਖ ਉੱਤੇ ਬਖਸ਼ਿਸ਼ ਕਰਨਾ, ਉਹ ਸਦਾ ਤੇਰੀ ਸਿਫਤੋ ਸਲਾਹ ਦੇ ਗੀਤ ਗਾਉਂਦਾ ਰਹਿੰਦਾ। ਤੂੰ ਪਾਰੋ ਸੁਆਮੀ ਮੇਰਾ, ਸੰਤਾ ਭਰਵਾਸਾ ਤੇਰਾ, ਨਾਨਕ ਪ੍ਰਭ ਸ਼ਰਨਾਈ, ਮੁਖ ਨਿੰਦਕ ਕੈ ਛਾਈ। ਹੇ ਪ੍ਰਭੂ, ਤੂੰ ਮੇਰਾ ਵੱਡਾ ਮਾਲਕ ਹੈ, ਤੇਰੇ ਸੰਤਾਂ ਨੂੰ ਤੇਰਾ ਹੀ ਸਹਾਰਾ ਰਹਿੰਦਾ ਹੈ। ਨਾਨਕ, ਜਿਹੜਾ ਮਨੁੱਖ ਪ੍ਰਭੂ ਦੀ ਸ਼ਰਨ ਪਿਆ ਰਹਿੰਦਾ, ਉਹ ਸਦਾ ਪ੍ਰਭੂ ਦੇ ਗੁਣ ਗਾਉਂਦਾ ਰਹਿੰਦਾ ਤੇ ਨਿੰਦਕਾਂ ਦੇ ਮੂੰਹ ਤੇ ਹਮੇਸ਼ਾ ਸੁਆਹ ਹੀ ਪੈਂਦੀ ਹੈ। ਸੋਰਠ ਮਹਿਲਾ ਪੰਜਵਾਂ। ਆਗੈ ਸੁਖ ਮੇਰੇ ਮੀਤਾ, ਪਾਛੈ ਆਨੰਦ ਪ੍ਰਭ ਕੀਤਾ, ਪਰਮੇਸ਼ੁਰ ਬਣਤ ਬਣਾਈ, ਫਿਰ ਡੋਲਤ ਕਤਹੂ ਨਾਹੀ। ਹੇ ਭਾਈ, ਸਤਿਗੁਰੂ ਕਹਿਣ ਲੱਗੇ, ਹੇ ਮੇਰੇ ਮਿੱਤਰ, ਜਿਸ ਮਨੁੱਖ ਦੇ ਅਗਾਉਣ ਵਾਲੇ ਜੀਵਨ 'ਚ ਪ੍ਰਭੂ ਨੇ ਸੁੱਖ ਬਣਾ ਦਿੱਤਾ, ਫਿਰ ਬੀਤ ਚੁੱਕੇ ਜੀਵਨ 'ਚ ਵੀ ਆਨੰਦ ਬਣੀ ਬਣੀ ਰੱਖਿਆ। ਜਿਸ ਮਨੁੱਖ ਵਾਸਤੇ ਪਰਮਾਤਮਾ ਨੇ ਇਹੋ ਜਿਹੀ ਵਿਉਂਤ ਬਣਾ ਰੱਖੀ, ਫਿਰ ਮਨੁੱਖ ਕਦੀ ਨਹੀਂ ਡੋਲਦਾ। ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਰਹਾਉ। ਹੇ ਭਾਈ, ਜਿਸ ਮਨੁੱਖ ਦਾ ਮਨ ਪ੍ਰਭੂ ਨਾਲ ਪਤੀਜ ਜਾਂਦਾ, ਉਹ ਪ੍ਰਭੂ ਨੂੰ ਹਰ ਜਗ੍ਹਾ ਤੇ ਵਸਿਆ ਪਛਾਣ ਲੈਂਦਾ। ਰਹਾਉ। ਸਭ ਜੀ ਤੇਰੇ ਦਿਆਲਾ, ਆਪਣੇ ਭਗਤ ਕਰੈ ਪ੍ਰਤਪਾਲਾ, ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਹੇ ਦਇਆ ਦੇ ਘਰ ਪ੍ਰਭੂ, ਸਾਰੇ ਜੀਵ ਤੇਰੇ ਪੈਦਾ ਕੀਤੇ ਨੇ, ਤੂੰ ਆਪਣੇ ਭਗਤਾਂ ਦੀ ਰਖਵਾਲੀ ਆਪ ਕਰਨਾ। ਹੇ ਪ੍ਰਭੂ, ਤੂੰ ਅਚਰਜ ਸਰੂਪ ਹੈ, ਤੇਰੀ ਬਖਸ਼ਿਸ਼ ਵੀ ਹੈਰਾਨ ਕਰਨ ਵਾਲੀ ਹੈ। ਹੇ ਨਾਨਕ ਆਖ, ਜਿਸ ਮਨੁੱਖ ਤੇ ਤੂੰ ਦਇਆ ਕਰਨਾ, ਸਦਾ ਤੇਰਾ ਨਾਮ ਜਪਦਾ ਰਹਿੰਦਾ। ਸੋਰਠ ਮਹਿਲਾ ਪੰਜਵਾਂ। ਨਾਲ ਨਰਾਇਣ ਮੇਰੇ, ਜਮਦੂਤ ਨ ਆਵੈ ਨੇਰੇ, ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੀ ਸੱਚ ਸਾਖੈ। ਹੇ ਭਾਈ, ਪਰਮਾਤਮਾ ਮੇਰੇ ਨਾਲ ਮੇਰੇ ਹਿਰਦੇ ਘਰ 'ਚ ਵਸ ਰਿਹਾ ਤੇ ਪ੍ਰਭੂ ਦੇ ਵਸਣ ਕਰਕੇ ਜਮਦੂਤ ਨੇੜੇ ਨਹੀਂ ਆਉਂਦੇ। ਹੇ ਭਾਈ, ਪ੍ਰਭੂ ਉਸ ਮਨੁੱਖ ਨੂੰ ਆਪਣੇ ਗਲ ਨਾਲ ਲਾ ਕੇ ਰੱਖਦਾ ਜਿਸ ਨੂੰ ਗੁਰੂ ਦੀ ਸਦਾ ਥਿਰ ਹਰਿਨਾਮ ਸਿਮਰਨ ਦੀ ਸਿੱਖਿਆ ਮਿਲ ਜਾਂਦੀ ਹੈ। ਗੁਰ ਪੂਰੈ ਪੂਰੀ ਕੀਤੀ, ਦੁਸ਼ਮਨ ਮਾਰ ਵਿਡਾਰੇ ਸਗਲੇ, ਦਾਸ ਕੋ ਸਮਾਧ ਦੀਤੀ। ਰਹਾਉ। ਹੇ ਭਾਈ, ਜਿਸ ਮਨੁੱਖ ਨੂੰ ਪੂਰੇ ਗੁਰੂ ਨੇ ਜੀਵਨ 'ਚ ਸਫਲਤਾ ਬਖਸ਼ੀ ਹੈ, ਪ੍ਰਭੂ ਨੇ ਫਿਰ ਸਾਰੇ ਵਿਕਾਰ ਮਾਰ ਦਿੱਤੇ ਨੇ, ਉਸ ਸੇਵਕ ਨੂੰ ਨਾਮ ਸਿਮਰਨ ਦੀ ਸ੍ਰੇਸ਼ਟ ਅਕਲ ਦਿੱਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸ਼ਾਂਤ ਫਿਰ ਆਏ, ਨਾਨਕ ਪ੍ਰਭ ਸ਼ਰਨ ਆਏ, ਜਿਨ ਸਗਲੇ ਰੋਗ ਮਿਟਾਏ। ਹੇ ਭਾਈ, ਜਿਸ ਮਨੁੱਖ ਨੂੰ ਗੁਰੂ ਨੇ ਜੀਵਨ ਸਫਲਤਾ ਬਖਸ਼ੀ ਹੈ, ਉਹਦੇ ਗਿਆਨ ਇੰਦਰੇ ਗੁਣਾਂ ਨਾਲ ਭਰਪੂਰ ਹੋ ਜਾਂਦੇ ਨੇ। ਉਹ ਮਨੁੱਖ ਵਿਕਾਰਾਂ ਵੱਲ ਪਰਤ ਕੇ ਆਤਮਿਕ ਆਨੰਦ 'ਚ ਟਿਕ ਜਾਂਦਾ ਹੈ। ਨਾਨਕ ਉਸ ਪ੍ਰਭੂ ਦੀ ਸ਼ਰਨ ਪਿਆਰੋ, ਜਿਸ ਦੀ ਸ਼ਰਨ ਪਿਆ ਸਾਰੇ ਰੋਗ ਦੂਰ ਹੋ ਜਾਂਦੇ ਨੇ।
ਸੋਰਠ ਮਹਿਲਾ ਪੰਜਵਾਂ। ਸਰਬ ਸੁਖਾਂ ਕਾ ਦਾਤਾ ਸਤਿਗੁਰ, ਤਾ ਕੀ ਸ਼ਰਣੀ ਪਾਈਐ। ਦਰਸ਼ਨ ਭੇਟਤ ਹੋਤ ਅਨੰਦਾ, ਦੂਖ ਗਿਆ ਹਰ ਗਾਈਏ। ਹੈ ਭਾਈ, ਗੁਰੂ ਸਾਰੇ ਸੁੱਖਾਂ ਸੁੱਖ ਦੇਣ ਵਾਲਾ, ਉਸ ਗੁਰੂ ਦੀ ਸ਼ਰਨ ਪੈਣਾ ਚਾਹੀਦਾ। ਗੁਰੂ ਦੇ ਦਰਸ਼ਨ ਕੀਤਿਆਂ ਆਤਮਿਕ ਆਨੰਦ ਮਿਲਦਾ, ਦੁੱਖ ਮੁੱਕ ਜਾਂਦੇ ਨੇ। ਹਰ ਰਸ ਪੀਵੋ ਭਾਈ, ਨਾਮ ਜਪੋ ਨਾਮੋ ਆਰਾਧੋ, ਗੁਰ ਪੂਰੇ ਕੀ ਸ਼ਰਨ ਆਇ ਰਹਾਉ। ਹੇ ਭਾਈ, ਪੂਰੀ ਗੁਰੂ ਦੀ ਸ਼ਰਨ ਪੈ ਕੇ ਪ੍ਰਭੂ ਦਾ ਨਾਮ ਜਪੋ ਤੇ ਹਰ ਵੇਲੇ ਨਾਮ ਜਪਿਆਂ ਫਿਰ ਨਾਮ ਅੰਮ੍ਰਿਤ ਪੀਂਦੇ ਰਹੋ। ਰਹਾਉ। ਤਿਸੈ ਪ੍ਰਾਪ ਜਿਸ ਧੁਰ ਲਿਖਿਆ, ਸੋਈ ਪੂਰਨ ਭਾਈ। ਨਾਨਕ ਕੀ ਬੇਨੰਤੀ ਪ੍ਰਭ ਜੀ, ਨਾਮ ਰਹਾ ਲਿਵ ਲਾਈ। ਹੇ ਭਾਈ, ਇਹ ਨਾਮ ਦੀ ਦਾਤ ਗੁਰੂ ਦੇ ਦਰ ਤੋਂ ਉਸ ਮਨੁੱਖ ਨੂੰ ਮਿਲਦੀ ਹੈ ਜਿਸ ਦੀ ਕਿਸਮਤ ਵਿੱਚ ਪ੍ਰਭੂ ਦੀ ਹਜ਼ੂਰੀ 'ਚ ਇਹ ਦਾਤ ਲਿਖੀ ਹੋਵੇ। ਹੇ ਪ੍ਰਭੂ ਜੀ, ਤੇਰਾ ਦਾਸ ਨਾਨਕ ਵੀ ਤੇਰੇ ਦਰ ਤੇ ਬੇਨਤੀ ਕਰਦਾ ਕਿ ਮੇਰੀ ਸੁਰਤ ਨਾਮ ਵਿੱਚ ਜੁੜੀ ਰਵੇ। ਸੋਰਠ ਮਹਿਲਾ ਪੰਜਵਾਂ। ਕਰਨ ਕਰਾਵਨ ਹਰ ਅੰਤਰ ਜਾਮੀ, ਜਨ ਆਪਣੇ ਕੀ ਰਾਖੈ। ਜੈ ਜੈਕਾਰ ਹੋਤ ਜਗ ਭੀਤਰ, ਸ਼ਬਦ ਗੁਰੂ ਰਸ ਚਾਕੈ। ਹੇ ਭਾਈ, ਸਭ ਕੁਛ ਕਰਨ ਸਕਣ ਵਾਲੇ ਤੇ ਜੀਵਾਂ ਪਾਸੋਂ ਕਰਾ ਸਕਣ ਵਾਲਾ ਪ੍ਰਭੂ ਸਭ ਦੇ ਦਿਲਾਂ ਦੀ ਜਾਣਦਾ ਹੈ। ਜਿਹੜਾ ਸੇਵਕ ਗੁਰੂ ਦੇ ਸ਼ਬਦ ਨੂੰ ਹਿਰਦੇ 'ਚ ਵਸਾਉਂਦਾ, ਨਾਮ ਰਸ ਨੂੰ ਚੱਖਦਾ, ਉਹਦੇ ਸਾਰੇ ਰੋਗ ਦੂਰ ਹੋ ਜਾਂਦੇ ਨੇ, ਸ਼ੋਭਾ ਖੱਟਦਾ ਸੰਸਾਰ। ਪ੍ਰਭੂ ਜੀ ਤੇਰੀ ਓਟ ਗੁਸਾਈ, ਤੂੰ ਸਮਰੱਥ ਸ਼ਰਨ ਕਾ ਦਾਤਾ, ਆਠ ਪਹਿਰ ਤੁਮ ਧਿਆਈ ਰਹਾਉ। ਹੇ ਪ੍ਰਭੂ ਜੀ, ਇਹ ਧਰਤੀ ਦੇ ਖਸਮ, ਮੈਨੂੰ ਤੇਰਾ ਹੀ ਆਸਰਾ ਹੈ। ਤੂੰ ਸਭ ਤਾਕਤਾਂ ਦਾ ਮਾਲਕ ਹੈ, ਸਭ ਨੂੰ ਸਹਾਰਾ ਦੇਣ ਵਾਲਾ, ਮੈਂ ਤੇਰਾ ਹੀ ਜਸ ਕਰਨਾ ਵਾ। ਜੋ ਜਨ ਭਜਨ ਕਰੇ ਪ੍ਰਭ ਤੇਰਾ, ਤਿਸੈ ਅੰਦੇਸ਼ਾ ਨਾਹੀ। ਸਤਿਗੁਰ ਚਰਨ ਲਗੇ ਭਉ ਮਿਟਿਆ, ਹਰ ਗੁਣ ਗਾਏ ਮਨ ਮਾਹੀ। ਹੇ ਪ੍ਰਭੂ, ਜਿਹੜਾ ਮਨੁੱਖ ਤੇਰੀ ਭਗਤੀ ਕਰਦਾ ਉਸ ਨੂੰ ਕੋਈ ਚਿੰਤਾ ਫਿਕਰ ਨਹੀਂ ਹੁੰਦਾ। ਜਿਸ ਦੇ ਮੱਥੇ ਨੂੰ ਗੁਰੂ ਦੇ ਚਰਨ ਛੂੰਹਦੇ ਨੇ, ਉਸ ਦਾ ਹਰੇਕ ਡਰ ਮੁੱਕ ਜਾਂਦਾ। ਸੂਖ ਸਹਿਜ ਆਨੰਦ ਘਨੇਰੇ, ਸਤਿਗੁਰ ਦੀਆ ਦਿਲਾਸਾ। ਜਿਨ ਘਰ ਆਏ ਸ਼ੋਭਾ ਸੇਤੀ, ਪੂਰਨ ਹੋਈ ਆਸਾ। ਹੇ ਸਤਿਗੁਰੂ, ਜਿਸ ਮਨੁੱਖ ਨੂੰ ਤੂੰ ਵਿਕਾਰਾਂ ਦਾ ਟਾਕਰਾ ਕਰਨ ਲਈ ਹੌਸਲਾ ਦਿੱਤਾ, ਉਹ ਆਨੰਦ ਖੱਟਦੇ ਨੇ। ਉਹ ਮਨੁੱਖ ਜੀਵਨ ਖੇਡ ਜਿੱਤ ਕੇ ਜਗਤ ਵਿੱਚੋਂ ਸ਼ੋਭਾ ਖੱਟ ਕੇ ਹਿਰਦੇ ਘਰ 'ਚ ਟਿਕੇ ਰਹਿੰਦੇ ਨੇ। ਪੂਰਾ ਗੁਰ ਪੂਰੀ ਮਤ ਜਾ ਕੀ, ਪੂਰਨ ਪ੍ਰਭ ਕੇ ਕਾਮਾ। ਗੁਰ ਚਰਨੀ ਲਾਗ ਤਰਿਓ ਭਵ ਸਾਗਰ, ਜਪ ਨਾਨਕ ਹਰ ਹਰ ਨਾਮਾ। ਭਾਈ, ਜਿਹੜਾ ਜਿਹੜਾ ਗੁਰੂ ਕੋਈ ਉਕਾਈ ਖਾਣ ਵਾਲਾ ਨਹੀਂ, ਜਿਸ ਗੁਰੂ ਦੀ ਸਿੱਖਿਆ ਚ ਉਕਾਈ ਨਹੀਂ, ਤੇ ਜਿਹੜਾ ਮਨੁੱਖ ਫਿਰ ਉਸ ਪੂਰੇ ਗੁਰੂ ਦੇ ਉਪਦੇਸ਼ ਰਾਹੀਂ ਪ੍ਰਭੂ ਦਾ ਨਾਮ ਸਿਮਰਨ ਦੇ ਆਹਾਰ 'ਚ ਜੁੜਦਾ, ਤੇ ਨਾਨਕ ਆਖ ਫਿਰ ਉਸ ਗੁਰੂ ਦੀ ਚਰਨੀ ਲਾ ਕੇ ਉਹ ਸਦਾ ਨਾਮ ਜਪ ਕੇ ਸੰਸਾਰ ਸਾਗਰ ਤੋਂ ਤਰ ਜਾਂਦਾ। ਸੋਰਠ ਮਹਿਲਾ ਪੰਜਵਾਂ।
ਭਇਓ ਕਿਰਪਾਲ ਦੀਨ ਦੁਖ ਭੰਜਨ, ਆਪੇ ਸਭ ਬਿਧ ਥਾਟੀ। ਖਿਨ ਮੈਂ ਰਾਖ ਲਿਓ ਜਨ ਆਪਣਾ, ਗੁਰ ਪੂਰੈ ਬੇੜੀ ਕਾਟੀ। ਹੇ ਭਾਈ, ਗਰੀਬਾਂ ਦੇ ਦੁੱਖ ਨਾਸ ਕਰਨ ਵਾਲਾ ਪਰਮਾਤਮਾ ਆਪਣੇ ਸੇਵਕਾਂ ਸਦਾ ਦਇਆਵਾਨ ਹੁੰਦਾ ਹੈ। ਇੱਕ ਖੰਨ ਪਲ ਵਿੱਚ ਆਪਣੇ ਸੇਵਕਾਂ ਨੂੰ ਉਹ ਬਚਾ ਲੈਂਦਾ, ਦੁੱਖਾਂ ਦੀ ਬੇੜੀ ਕਲੇਸ਼ ਕੱਟ ਦਿੰਦਾ। ਮੇਰੇ ਮਨ ਗੁਰ ਗੋਬਿੰਦ ਸਦ ਧਿਆਈਐ, ਸਗਲ ਕਲੇਸ਼ ਮਿਟੈ ਇਸ ਤਨ ਤੇ, ਮਨ ਚਿੰਦਿਆ ਫਲ ਪਾਈਐ। ਰਹਾਉ। ਹੇ ਮੇਰੇ ਮਨ, ਸਦਾ ਗੁਰੂ ਦਾ ਧਿਆਨ ਧਰੋ, ਇਸ ਉਦਮ ਨਾਲ ਸਰੀਰ ਵਿੱਚੋਂ ਸਾਰੇ ਦੁੱਖ ਕਲੇਸ਼ ਮੁੱਕ ਜਾਣਗੇ। ਜੀ ਜੰਤ ਜਾ ਕੇ ਸਭ ਕੀਨੇ, ਪ੍ਰਭ ਊਚਾ ਅਗੰਮ ਅਪਾਰਾ। ਸਾਧ ਸੰਗ ਨਾਨਕ ਨਾਮ ਧਿਆਇਆ, ਮੁਖ ਊਜਲ ਪਏ ਦਰਬਾਰਾ। ਸਾਰੇ ਜੀ ਜੰਤ ਜਿਸ ਪਰਮਾਤਮਾ ਨੇ ਪੈਦਾ ਕੀਤੇ ਹੋਏ ਹਨ, ਪ੍ਰਭੂ ਸਭ ਤੋਂ ਉੱਚਾ ਹੈ, ਪਹੁੰਚ ਹੈ, ਬੇਅੰਤ ਹੈ। ਨਾਨਕ ਆਖ, ਜਿਨ੍ਹਾਂ ਮਨੁੱਖਾਂ ਨੇ ਗੁਰੂ ਦੀ ਸ਼ਰਨ ਪੈ ਕੇ ਪ੍ਰਭੂ ਦਾ ਨਾਮ ਸਿਮਰਿਆ, ਉਹ ਪ੍ਰਭੂ ਦੀ ਹਜ਼ੂਰੀ ਸੁਰਖਰੂ ਹੋ ਗਏ ਨੇ। ਸੋਰਠ ਮਹਿਲਾ ਪੰਜਵਾਂ। ਸਿਮਰੋ ਆਪਣਾ ਸਾਈ, ਦਿਨ ਸਰੈਣ ਸਦ ਧਿਆਈ। ਹਾਥ ਦੇ ਜਿਨ ਰਾਖੇ, ਹਰ ਹਰ ਨਾਮ ਮਹਾਰਸ ਚਾਖੇ। ਸਤਿਗੁਰੂ ਕਹਿਣ ਲੱਗੇ, ਭਾਈ ਮੈਂ ਖਸਮ ਪ੍ਰਭੂ ਦਾ ਨਾਮ ਸਿਮਰਦਾ ਰਹਾਂ, ਦਿਨ ਰਾਤ ਧਿਆਨ ਧਰਦਾ ਰਹਾਂ, ਜਿਸ ਨੇ ਹੱਥ ਦੇ ਕੇ ਵਿਕਾਰਾਂ ਤੋਂ ਰੱਖਿਆ, ਜਿਨ੍ਹਾਂ ਨੇ ਪਰਮਾਤਮਾ ਦਾ ਸ੍ਰੇਸ਼ਟ ਨਾਮ ਚੱਖ ਲਿਆ। ਆਪਣੇ ਗੁਰ ਊਪਰ ਕੁਰਬਾਨ, ਭਏ ਕਿਰਪਾਲ ਪੂਰਨ ਪ੍ਰਭ ਦਾਤੇ, ਜੀ ਹੋਏ ਮਿਹਰਬਾਨ। ਰਹਾਉ। ਹੇ ਭਾਈ, ਮੈਂ ਆਪਣੇ ਗੁਰੂ ਤੋਂ ਸਦਕੇ ਜਾਨਾ ਵਾਂ, ਜਿਸ ਦੀ ਮਿਹਰ ਨਾਲ ਸਰਵ ਵਿਆਪਕ ਪ੍ਰਭੂ ਜੀ ਸੇਵਕਾਂ ਤੇ ਦਿਆਲੂ ਹੁੰਦੇ ਨੇ। ਰਹਾਉ। ਨਾਨਕ ਜਨ ਸ਼ਰਨਾਈ, ਜਿਨ ਪੂਰਨ ਪੈਜ ਰਖਾਈ, ਸਗਲੇ ਦੁਖ ਮਿਟਾਈ, ਸੁਖ ਪੁੰਚੋ ਮੇਰੇ ਭਾਈ। ਹੇ ਦਾਸ ਨਾਨਕ, ਆਖ ਉਸ ਪਰਮਾਤਮਾ ਦੇ ਸ਼ਰਨ ਪਏ ਰਹੋ, ਜਿਸ ਨੇ ਸ਼ਰਨ ਪਏ ਮਨੁੱਖਾਂ ਦੀ ਇੱਜ਼ਤ ਦੁੱਖ ਵਿਕਾਰਾਂ ਦੇ ਟਾਕਰੇ ਤੋਂ ਚੰਗੀ ਤਰ੍ਹਾਂ ਰੱਖ ਲਈ, ਜਿਸ ਨੇ ਉਹਨਾਂ ਦੇ ਸਾਰੇ ਦੁੱਖ ਦੂਰ ਕਰ ਦਿੱਤੇ ਨੇ। ਹੇ ਮੇਰੇ ਭਰਾਓ, ਤੁਸੀਂ ਵੀ ਉਸਦੀ ਸ਼ਰਨ ਪੈ ਕੇ ਆਤਮਿਕ ਆਨੰਦ ਮਾਣੋ। ਸੋਰਠ ਮਹਿਲਾ ਪੰਜਵਾਂ। ਸੁਨੋ ਬੇਨੰਤੀ ਠਾਕੁਰ ਮੇਰੇ, ਜੀ ਜੰਤ ਤੇਰੇ ਤਾਰੇ। ਰਾਖ ਪੈਜ ਨਾਮ ਆਪਣੇ ਕੀ, ਕਰਨ ਕਰਾਵਨ ਹਾਰੇ। ਹੇ ਮੇਰੇ ਠਾਕੁਰ, ਹੇ ਸਭ ਕੁਛ ਕਰ ਸਕਣ ਤੇ ਕਰਾ ਸਕਣ ਵਾਲੇ ਪ੍ਰਭੂ, ਮੇਰੀ ਬੇਨਤੀ ਸੁਣ। ਸਾਰੇ ਜੀਵ ਤੁਹਾਡੇ ਆਸਰੇ ਨੇ, ਅਸੀਂ ਜੀਵ ਤੇਰੇ ਹੀ ਆਸਰੇ ਹਾਂ, ਤੂੰ ਆਪਣੇ ਇਸ ਨਾਮ ਦੀ ਲਾਜ ਰੱਖ, ਦਾਸਾਂ ਦੀ ਲਾਜ ਰੱਖੋ। ਪ੍ਰਭ ਜੀਓ ਖਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਰਹਾਉ। ਹੇ ਪਿਆਰੇ ਪ੍ਰਭੂ, ਤੁਸੀਂ ਕਸਮ ਵਾਲਾ ਫਰਜ਼ ਪੂਰਾ ਕਰੋ, ਚਾਹੇ ਅਸੀਂ ਭੈੜੇ ਹਾਂ ਚਾਹੇ ਚੰਗੇ ਹਾਂ, ਪਰ ਅਸੀਂ ਤੇਰੇ ਹੀ ਹਾਂ। ਰਹਾਉ।
ਸੁਣੀ ਪੁਕਾਰ ਸਮਰੱਥ ਸੁਆਮੀ, ਬੰਧਨ ਕਾਟ ਸਵਾਰੇ। ਪੈਰ ਸਿਰ ਪਾਉ ਸੇਵਕ ਜਨ ਮੇਲੇ, ਨਾਨਕ ਪ੍ਰਗਟ ਪਹਾਰੇ। ਹੇ ਭਾਈ, ਜਿਨ੍ਹਾਂ ਸੇਵਕਾਂ ਦੀ ਪੁਕਾਰ ਸਭ ਤਾਕਤਾਂ ਦੇ ਮਾਲਕ ਪ੍ਰਭੂ ਨੇ ਸੁਣ ਲਈ, ਉਹਨਾਂ ਦੇ ਮਾਇਆ ਦੇ ਬੰਧਨ ਟੁੱਟ ਜਾਂਦੇ ਨੇ। ਨਾਨਕ ਆਖ ਉਹਨਾਂ ਸੇਵਕਾਂ ਨੂੰ, ਦਾਸਾਂ ਨੂੰ ਆਦਰ ਮਾਣ ਦੇ ਕੇ ਆਪਣੇ ਚਰਨਾਂ ਵਿੱਚ ਪ੍ਰਭੂ ਮਿਲਾ ਲੈਂਦੇ ਨੇ। ਸੋਰਠ ਮਹਿਲਾ ਪੰਜਵਾਂ। ਜੀ ਜੰਤ ਸਭ ਵਸ ਕਰ ਦੀਨੇ, ਸੇਵਕ ਸਭ ਦਰਬਾਰੇ। ਅੰਗੀਕਾਰ ਕੀਓ ਪ੍ਰਭ ਆਪਣਾ, ਭਵ ਨਿਧ ਪਾਰ ਉਤਾਰੇ। ਹੇ ਪਿਆਰੇ ਭਾਈ, ਪਿਆਰਾ ਪ੍ਰਭੂ ਆਪਣੇ ਸੇਵਕਾਂ ਨੂੰ ਆਪਣੇ ਦਰਬਾਰ ਵਿੱਚ ਆਦਰ ਮਾਣ ਦਿੰਦਾ, ਸੇਵਕਾਂ ਦਾ ਸਦਾ ਪੱਖ ਕਰਦਾ, ਉਹਨਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਂਦਾ। ਸੰਤਨ ਕੇ ਕਾਰਜ ਸਗਲ ਸਵਾਰੇ, ਦੀਨ ਦਿਆਲ ਕਿਰਪਾਲ ਕਿਰਪਾ ਨਿਧ ਪੂਰਨ ਖਸਮ ਹਮਾਰੇ। ਰਹਾਉ। ਹੈ ਭਾਈ, ਸਾਡਾ ਖਸਮ ਪ੍ਰਭੂ ਸੰਤ ਜਨਾਂ ਦੇ ਸਾਰੇ ਕੰਮ ਸਵਾਰ ਦਿੰਦਾ। ਸਾਡਾ ਖਸਮ ਦੀਨਾਂ ਉੱਤੇ ਦਇਆ ਕਰਨ ਵਾਲਾ, ਕਿਰਪਾ ਦਾ ਕਰ। ਆਓ ਬੈਠ ਆਦਰ ਸਭ ਥਾਈ, ਊਨ ਨਾ ਕਤਹੂੰ ਬਾਤਾ। ਭਗਤ ਸਿਰ ਪਾਉ ਦਿਓ ਜਨ ਆਪਣੇ, ਪ੍ਰਤਾਪ ਨਾਨਕ ਪ੍ਰਭ ਜਾਤਾ। ਪਰਮਾਤਮਾ ਦੇ ਸੇਵਕਾਂ ਨੂੰ, ਸੰਤ ਜਨਾਂ ਨੂੰ ਹਰ ਥਾਂ ਆਦਰ ਮਿਲਦਾ, ਹਰ ਥਾਂ ਲੋਕ ਜੀ ਆਇਆਂ ਆਖਦੇ ਨੇ। ਹੇ ਨਾਨਕ ਆਖ, ਪਰਮਾਤਮਾ ਆਪਣੇ ਸੇਵਕਾਂ ਨੂੰ ਭਗਤੀ ਦਾ ਸਿਰਪਾਓ ਬਖਸ਼ਦਾ ਹੈ। ਸੋਰਠ ਮਹਿਲਾ ਨਾਵਾਂ। Ek Onkar ਸਤਿਗੁਰ ਪ੍ਰਸਾਦ। ਰੇ ਮਨ ਰਾਮ ਸਿਉ ਕਰ ਪ੍ਰੀਤ, ਸ਼ਰਵਨ ਗੋਬਿੰਦ ਗੁਣੋ ਸੁਨੋ, ਅਰ ਗਾਓ ਰਸਨਾ ਗੀਤ। ਰਹਾਉ। ਹੇ ਮੇਰੇ ਮਨ, ਪਰਮਾਤਮਾ ਨਾਲ ਪਿਆਰ ਬਣਾ, ਕੰਨਾਂ ਨਾਲ ਪ੍ਰਭੂ ਦੀ ਉਸਤਤ ਸੁਣ, ਜੀਭ ਨਾਲ ਦੇ ਗੀਤ ਗਾਇਆ ਕਰ। ਕਰ ਸਾਧ ਸੰਗਤ ਸਿਮਰ ਮਾਧੋ, ਹੋਹੇ ਪਤਿਤ ਪੁਨੀਤ। ਕਾਲ ਬਿਆਲ ਜਿਉ ਪਰਿਓ ਡੋਲੇ, ਮੁਖ ਪਸਾਰੇ ਮੀਤ। ਸੇ ਭਾਈ, ਗੁਰਮੁਖਾਂ ਦੀ ਸੰਗਤ ਕਰਿਆ ਪਰਮਾਤਮਾ ਦਾ ਸਿਮਰਨ ਕਰਦਾ ਰਹੋ। ਹੇ ਮਿੱਤਰ, ਇਸ ਕੰਮ ਵਿੱਚ ਆਲਸ ਨਾ ਕਰ। ਵੇਖ, ਮੌਤ ਸੱਪ ਵਾਂਗੂ ਮੂੰਹ ਖੋਲ ਕੇ ਤੇਰੇ ਚਾਰ ਚੁਫੇਰੇ ਫਿਰਦੀ ਹੈ। ਆਜ ਕਾਲ ਫੁਨ ਤੋਹੇ ਗਰਸੈ, ਸਮਝ ਰਾਖੋ ਚੀਤ। ਕਹਿ ਨਾਨਕ ਰਾਮ ਭਜ ਲੈ, ਜਾਤ ਅਵਸਰ ਬੀਤ। ਹੇ ਭਾਈ, ਆਪਣੇ ਚਿੱਤ ਵਿੱਚ ਸਮਝ ਰੱਖ, ਇਹ ਮੌਤ ਤੈਨੂੰ ਛੇਤੀ ਹੀ ਹੜੱਪ ਲਏਗੀ। ਨਾਨਕ ਤੈਨੂੰ ਆਖਦੇ ਹੁਣੇ ਜੇ ਵੇਲਾ ਪਰਮਾਤਮਾ ਦਾ ਭਜਨ ਕਰ ਲੈ, ਵੇਲਾ ਲੰਘਦਾ ਜਾ ਰਿਹਾ। ਸੋਰਠ ਮਹਿਲਾ ਨਾਵਾਂ। ਮਨ ਕੀ ਮਨ ਹੀ ਮਾਹਿ ਰਹੀ, ਨਾਰ ਭਜੇ ਨਾ ਤੀਰਥ ਸੇਵੇ, ਚੋਟੀ ਕਾਲ ਗਹੀ। ਰਹਾਉ। ਹੇ ਭਾਈ ਵੇਖ, ਮਾਇਆ ਧਾਰੀ ਮੰਦ ਭਗਤਾ, ਉਹਦੀ ਮਨ ਦੀ ਮਨ 'ਚ ਹੀ ਰਹਿ ਗਈ ਹੈ। ਨਾ ਉਹਨੇ ਪਰਮਾਤਮਾ ਦਾ ਭਗਤ ਕੀਤਾ, ਨਾ ਸੰਤ ਜਨਾਂ ਦੀ ਸੇਵਾ ਕੀਤੀ, ਬਸ ਮੌਤ ਨੇ ਆ ਕੇ ਉੱਤੋਂ ਹੀ ਪਕੜ ਲਿਆ। ਰਹਾਉ।
ਦਾਰਾ ਮੀਤ ਪੂਤ ਰਥ ਸੰਪਤ ਧਨ ਪੂਰਨ ਸਮਹੀ, ਅਵਰ ਸਗਲ ਮਿਥਿਆਏ ਜਾਨੋ ਭਜਨ ਰਾਮ ਕੋ ਸਹੀ। ਹੇ ਭਾਈ, ਇਸਤਰੀ ਪੁੱਤਰ ਮਾਤਾ ਪਿਤਾ ਇਹ ਸਭ ਝੂਠੇ ਸਾਖ ਨੇ, ਨਾਸ਼ਵੰਤ ਨੇ, ਪਰਮਾਤਮਾ ਦਾ ਭਜਨ ਅਸਲ ਸਾਥੀ ਹੈ। ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹੀ ਲਹੀ। ਕਹਿ ਨਾਨਕ ਕਹਿਤ ਮਿਲਣ ਕੀ ਬਰੀਆ, ਸਿਮਰਤ ਕਹਾ ਨਹੀਂ। ਹੇ ਭਾਈ, ਕਈ ਜੁਗ ਜੂਨਾਂ 'ਚ ਭਟਕ ਭਟਕ ਕੇ ਤੂੰ ਥੱਕ ਗਿਆ, ਤੈਨੂੰ ਮਨੁੱਖਾ ਸਰੀਰ ਹੁਣ ਜਾ ਕੇ ਲੱਭਿਆ। ਤੇ ਨਾਨਕ ਆਖਦਾ ਹੈ ਭਾਈ, ਪਰਮਾਤਮਾ ਨੂੰ ਮਿਲਣ ਦੀ ਇਹੀ ਵਾਰੀ, ਹੁਣ ਤੂੰ ਸਿਮਰਨ ਕਿਉਂ ਨਹੀਂ ਕਰਦਾ? ਸੋਰਠ ਮਹਿਲਾ ਨਾਵਾਂ। ਮਨ ਰੇ ਕੌਣ ਕੁਮਤ ਤੈ ਲੀਨੀ, ਪਰਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਭਾਈ ਤੂੰ ਕਿਹੜੀ ਅਕਲ ਖੱਟ ਲਈ ਹੈ? ਪ੍ਰਭੂ ਦਾ ਨਾਮ ਤੂੰ ਕਦੀ ਨਹੀਂ ਜਪਿਆ, ਕਦੀ ਨਹੀਂ ਪ੍ਰਭੂ ਦਾ ਨਾਮ ਸਿਆ ਧਿਆਇਆ, ਬਸ ਸੰਸਾਰ ਦੀ ਨਿੰਦਿਆ ਦੇ ਵਿੱਚ ਰਸ ਦੇ ਵਿੱਚ ਜੁੜਿਆ, ਕਦੀ ਹੋਇਆ ਹੀ ਨਹੀਂ ਕਿ ਤੂੰ ਪਰਮਾਤਮਾ ਦਾ ਨਾਮ ਜਪਿਆ ਹੋਇਆ। ਰਹਾਉ। ਮੁਕਤ ਪੰਥ ਜਾਣਿਓ ਤੈ ਨਾਹਨ, ਧਨ ਜੋਰਨ ਕੋ ਧਾਇਆ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆ ਬੰਦਾਇਆ। ਸਤਿਗੁਰੂ ਕਹਿਣ ਲੱਗੇ ਬਸ ਤੇਰਾ ਜ਼ੋਰ ਲੱਗਿਆ ਸੰਸਾਰ ਦੇ ਪਦਾਰਥ ਖੱਟਣ 'ਚ, ਬਸ ਤੇਰਾ ਯਤਨ ਹੈ ਵੀ ਵੱਧ ਤੋਂ ਵੱਧ ਧਨ ਇਕੱਠਾ ਕਰ ਲਾਂ। ਮਹਾਰਾਜ ਕਰਨ ਕਹਿਣ ਲੱਗੇ ਭਾਈ ਇਹਨਾਂ ਵਿੱਚੋਂ ਕਿਸੇ ਨੇ ਵੀ ਤੇਰੇ ਨਾਲ ਨਹੀਂ ਜਾਣਾ, ਅਖੀਰ ਤੈਨੂੰ ਆਪ ਨੂੰ ਹੀ ਸੰਸਾਰ ਤੋਂ ਇਕੱਲਿਆਂ ਨੂੰ ਹੀ ਜਾਣਾ ਪਏਗਾ। ਨਾ ਹਰ ਭਜਿਓ ਨਾ ਗੁਰਜਨ ਸੇਵਿਓ, ਨਾ ਉਪਜਿਓ ਕਛ ਗਿਆਨਾ। ਘਟ ਹੀ ਮਾਹੇ ਨਿਰੰਜਨ ਤੇਰੈ, ਤੈ ਖੋਜਤ ਉਦਿਆਨਾ। ਭਾਈ ਨਾ ਤੂੰ ਹਰੀ ਨੂੰ ਧਿਆਇਆ, ਨਾ ਤੂੰ ਜਪਿਆ, ਨਾ ਤੂੰ ਗੁਰੂ ਦੀ ਸੇਵਾ ਕੀਤੀ, ਨਾ ਗੁਰੂ ਦੀ ਸ਼ਰਨ ਪਿਆ। ਵੇਖ ਹਰੀ ਤੇਰੇ ਹਿਰਦੇ 'ਚ ਵਸਿਆ, ਤੂੰ ਜਾ ਕੇ ਬਾਹਰ ਕਿੱਥੋਂ ਲੱਭਣਾ ਜੰਗਲਾਂ ਵਿੱਚੋਂ। ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਏ ਪਦ ਹਰ ਭਜ ਨਾਨਕ ਬਾਤ ਬਤਾਈ। ਮਹਾਰਾਜ ਕਹਿਣ ਲੱਗੇ ਬੜੇ ਜਨਮ ਭਟਕਿਆ ਹਾਰਿਆ, ਤੇਰੀ ਮੱਤ ਟਿਕੀ ਨਹੀਂ। ਹੇ ਨਾਨਕ ਆਖੇ ਭਾਈ ਗੁਰੂ ਨੇ ਤਾਂ ਇਹ ਗੱਲ ਸਮਝਾਈ ਕਿ ਮਨੁੱਖਾ ਜਨਮ ਦਾ ਉੱਚਾ ਦਰਜਾ ਹਾਸਲ ਕਰਕੇ ਪਰਮਾਤਮਾ ਦਾ ਭਜਨ ਕਰਿਆ ਕਰ। ਸੋਰਠ ਮਹਿਲਾ ਨਾਵਾਂ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜੇ ਸਿਮਰਤ ਗਨ ਕਾ ਸੀ ਉਦਰੀ, ਤਾ ਕੋ ਜਸ ਉਰ ਧਾਰੋ। ਰਹਾਉ। ਹੇ ਮੇਰੇ ਮਨ, ਪ੍ਰਭੂ ਦੀ ਸ਼ਰਨ ਪੈ ਕੇ ਉਹਦਾ ਨਾਮ ਧਿਆਨ, ਪ੍ਰਭੂ ਦੇ ਨਾਮ 'ਚ ਧਿਆਨ ਧਰ। ਜਿਸ ਪਰਮਾਤਮਾ ਸਿਮਰਨ ਕਰਦਿਆਂ ਗਨਕਾ ਵਿਕਾਰਾਂ ਡੁੱਬਣੋਂ ਬਚ ਗਈ, ਉਸ ਦੀ ਸਿਫਤੋ ਸਲਾਹ ਆਪਣੇ ਹਿਰਦੇ ਵਿੱਚ ਵਸਾਈ ਰੱਖ ਰਹਾਉ। ਅਟਲ ਭਇਓ ਤੂੰ ਜਾ ਕੈ ਸਿਮਰਨ, ਅਰ ਨਿਰਭੈ ਪਦ ਪਾਇਆ। ਦੁਖ ਹਰਤਾ ਏ ਬਿਦ ਕੋ ਸੁਆਮੀ, ਤੈ ਕਾਹੇ ਬਿਸਰਾਇਆ। ਹੇ ਭਾਈ, ਜਿਸ ਪਰਮਾਤਮਾ ਦੇ ਸਿਮਰਨ ਦੀ ਰਾਹੀਂ ਤੂੰ ਸਦਾ ਲਈ ਅਟਲ ਹੋ ਗਿਆ, ਉਸ ਨਿਰਭੈਤਾ ਆਤਮਿਕ ਦਰਜਾ ਹਾਸਲ ਕਰ ਲਿਆ, ਤੂੰ ਉਸ ਪਰਮਾਤਮਾ ਨੂੰ ਕਿਉਂ ਭੁਲਾਇਆ? ਤੂੰ ਉਹਨੂੰ ਕਿਉਂ ਨਹੀਂ ਯਾਦ ਕਰਦਾ? ਜਬ ਹੀ ਸ਼ਰਨ ਗਹੀ ਕਿਰਪਾ ਨਿਧ, ਗਜ ਗਰਾਹ ਤੇ ਛੂਟਾ। ਮਹਿਮਾ ਨਾਮ ਕਹਾ ਲੋ ਵਰਨਾ, ਰਾਮ ਕਹਿਤ ਬੰਧਨ ਤੇ ਟੂਟਾ। ਹੇ ਭਾਈ, ਜਿਸ ਵੇਲੇ ਹੀ ਗੱਜ ਨੇ ਕਿਰਪਾ ਦੇ ਸਮੁੰਦਰ ਪਰਮਾਤਮਾ ਦਾ ਆਸਰਾ ਲਿਆ, ਉਹ ਗੱਜ ਹਾਥੀ ਤੰਦਵੇ ਦੀ ਫਾਹੀ ਤੋਂ ਨਿਕਲ ਗਿਆ। ਤੇ ਮੈਂ ਕਿੱਥੋਂ ਤੱਕ ਪਰਮਾਤਮਾ ਦੇ ਨਾਮ ਦੀ ਵਡਿਆਈ ਦੱਸਾਂ? ਪਰਮਾਤਮਾ ਦਾ ਨਾਮ ਉਚਾਰ ਉਚਾਰ ਕੇ ਉਹ ਹਾਥੀ ਦੇ ਬੰਧਨਾਂ ਤੋਂ ਸਤਿਗੁਰੂ ਕਹਿਣ ਲੱਗੇ ਸਦਾ ਲਈ ਛੁੱਟ ਗਿਆ। ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹੇ ਚਿਤਾ ਨਿਸਤਾਰਾ। ਨਾਨਕ ਕਹਿਤ ਚੇਤ ਚਿੰਤਾ ਮਨ, ਤੈ ਪਿ ਉਤਰੈ ਪਾਰਾ। ਹੇ ਭਾਈ, ਸਾਰਾ ਜਗਤ ਜਾਣਦਾ, ਅਜਾਮਲ ਵਿਕਾਰੀ ਵੀ ਨਾਮ ਜਪ ਕੇ ਤਰ ਗਿਆ। ਤੇ ਨਾਨਕ ਆਖਦਾ, ਭਾਈ ਤੂੰ ਸਾਰੀਆਂ ਚਿਤਵਨੀਆਂ ਪੂਰੀਆਂ ਕਰਨ ਵਾਲੇ ਪਰਮਾਤਮਾ ਨੂੰ ਕਿਉਂ ਨਹੀਂ ਜਪਦਾ? ਉਹਨੂੰ ਵੀ ਤੂੰ ਧਿਆਇਆ ਕਰ। ਸੋਰਠ ਮਹਿਲਾ ਨਾਵਾਂ। ਪ੍ਰਾਨੀ ਕੌਣ ਉਪਾਉ ਕਰੈ, ਜਾਤੇ ਭਗਤ ਰਾਮ ਕੀ ਪਾਵੈ, ਜਮ ਕੋ ਤਰਾਸ ਹਰੈ ਰਹਾਉ। ਹੇ ਭਾਈ ਦੱਸ, ਮਨੁੱਖ ਕਿਹੜਾ ਹੀਲਾ ਕਰੇ ਜਿਸ ਨਾਲ ਪਰਮਾਤਮਾ ਦੀ ਭਗਤੀ ਪ੍ਰਾਪਤ ਕਰ ਸਕੇ, ਜਮਾਂ ਦਾ ਡੂ ਡਰ ਦੂਰ ਹੋਵੇ। ਕੌਣ ਕਰਮ ਵਿਦਿਆ ਕੋ ਕੈਸੀ, ਧਰਮ ਕੌਣ ਫੁਨ ਕਰੀ। ਕਉ ਨਾਮ ਗੁਰ ਜਾ ਕੈ ਸਿਮਰੈ, ਭਉ ਸਾਗਰ ਕੋ ਤਰਈ। ਹੇ ਭਾਈ ਦੱਸ, ਕਿਹੜਾ ਧਾਰਮਿਕ ਕਰਮ ਹੈ, ਕਿਹੋ ਜਿਹੀ ਵਿਦਿਆ, ਕਿਹੜਾ ਕੁ ਧਰਮ ਹੈ ਜਿਹਦੇ ਨਾਲ ਸੰਸਾਰ ਸਾਗਰ ਚੋਂ ਤਰ ਜਾਏਗਾ? ਕਿਹੜੇ ਤਰੀਕੇ ਨਾਲ ਤੂੰ ਸੰਸਾਰ ਸਾਗਰ ਚੋਂ ਤਰ ਸਕਣਾ? ਹੇ ਭਾਈ ਦੱਸ, ਕਉ ਨਾਮ ਗੁਰ ਜਾ ਕਾ ਸਿਮਰੈ, ਭਵ ਸਾਗਰ ਕੋ ਤਰੇ। ਕਲ ਮੈਂ ਏਕ ਨਾਮ ਕਿਰਪਾ ਨਿਧ, ਜਾਹੇ ਜਪੈ ਗਤ ਪਾਵੈ। ਔਰ ਧਰਮ ਤਾ ਕੈ ਸਮ ਨਾਹਨ, ਇਹ ਬਿਦ ਵੇਦ ਬਤਾਵੈ। ਹੇ ਭਾਈ, ਕਿਰਪਾ ਦੇ ਖਜ਼ਾਨੇ ਪਰਮਾਤਮਾ ਦਾ ਨਾਮ ਹੀ ਜਗਤ ਵਿੱਚ ਜਿਸ ਮਨੁੱਖ ਨੂੰ, ਜਿਹੜਾ ਮਨੁੱਖ ਇਸ ਨਾਮ ਨੂੰ ਜਪਦਾ, ਉੱਚੀ ਅਵਸਥਾ ਹਾਸਲ ਕਰ ਲੈ ਕਰ ਲੈਂਦਾ। ਹੋਰ ਕਿਸੇ ਤਰ੍ਹਾਂ ਦਾ ਕੋਈ ਕਰਮ ਅਤੇ ਧਰਮ ਨਾਮ ਦੇ ਬਰਾਬਰ ਨਹੀਂ ਹੈ। ਸੁਖ ਦੁਖ ਰਹਿਤ ਸਦਾ ਨਿਰਲੇਪੀ, ਜਾ ਕੋ ਕਹਿਤ ਗੁਸਾਈ। ਸੋ ਤੁਮ ਹੀ ਮਹਿ ਬਸੈ ਨਿਰੰਤਰ, ਨਾਨਕ ਦਰਪਨ ਨਿਆਈ। ਹੇ ਭਾਈ, ਜਿਸ ਨੂੰ ਜਗਤ ਧਰਤੀ ਦਾ ਖਸਮ ਆਖਦਾ, ਉਹ ਸੁੱਖਾਂ ਦੁੱਖਾਂ ਤੋਂ ਵੱਖਰਾ ਰਹਿੰਦਾ, ਉਹ ਸਦਾ ਮਾਇਆ ਤੋਂ ਨਿਰਲੇਪ ਹੈ। ਨਾਨਕ ਆਖ ਤੇਰੇ ਅੰਦਰ ਹੀ ਇੱਕ ਵਸ ਰਿਹਾ, ਜਿਵੇਂ ਸ਼ੀਸ਼ੇ ਵਿੱਚ ਅਕਸ਼ ਦਿਸਦਾ, ਉਸੇ ਤਰ੍ਹਾਂ ਸਿਮਰਨ ਕਰਨਾ ਚਾਹੀਦਾ ਹੈ। ਸੋਰਠ ਮਹਿਲਾ ਨਾਵਾਂ। ਮਾਇਆ ਮੈਂ ਕਿਹ ਬਿਧ ਲਖੋਂ ਗੁਸਾਈ, ਮਹਾ ਮੋਹ ਅਗਿਆਨ ਤਿਮਰ, ਮੋ ਮਨ ਰਹਿਓ ਉਰਜਾਈ। ਰਹਾਉ। ਹੇ ਮਾਂ, ਧਰਤੀ ਦੇ ਖਸਮ ਪ੍ਰਭੂ ਨੂੰ ਮੈਂ ਕਿਸ ਤਰ੍ਹਾਂ ਪਛਾਣਾ? ਮੇਰਾ ਮਨ ਵੱਡੇ ਮੋਹ ਦੀ ਗਿਆਨਤਾ ਵਿੱਚ, ਮੋਹ ਦੇ ਹਨੇਰੇ 'ਚ ਹਮੇਸ਼ਾ ਫਸਿਆ ਰਹਿੰਦਾ, ਕਿਵੇਂ ਜਪਾਂ? ਰਹਾਉ। ਸਗਲ ਜਨਮ ਪਰਮਤ ਹੀ ਪਰਮ ਖੋਇ, ਨਾ ਅਸਥਿਰ ਮਤ ਪਾਈ। ਵਿਖਿਆ ਸਕਤ ਰਹਿਓ ਨਿਸਬਾਸੁਰ, ਨਾ ਛੂਟੀ ਅਦਮਾਈ। ਹੇ ਮਾਂ, ਮੈਂ ਆਪਣਾ ਸਾਰਾ ਜਨਮ ਭਟਕਣਾ ਵਿੱਚ ਹੀ ਗਵਾ ਲਿਆ, ਅਜੇ ਤੱਕ ਮੈਨੂੰ ਅਡੋਲ ਮਤ ਹਾਸਲ ਨਹੀਂ ਹੋਈ, ਦਿਨ ਰਾਤ ਮੈਂ ਮਾਇਆ ਵਿੱਚ ਹੀ ਲੰਪਟ ਰਹਿਣਾ ਵਾਂ। ਸਾਧ ਸੰਗ ਕਬਹੂ ਨਹੀਂ ਕੀਨਾ, ਨਾ ਕੀਰਤ ਪ੍ਰਭ ਗਾਏ। ਜਨ ਨਾਨਕ ਮੈਂ ਨਾਹਿ ਕੋ ਗੁਣ, ਰਾਖ ਲਿਓ ਸ਼ਰਨਾਈ। ਹੇ ਮਾਂ, ਮੈਂ ਕਦੇ ਗੁਰਮੁਖਾਂ ਦੀ ਸੰਗਤ ਨਹੀਂ ਕੀਤੀ, ਪ੍ਰਭੂ ਦੀ ਸਿਫਤੋ ਸਲਾਹ ਦਾ ਗੀਤ ਨਹੀਂ ਗਾਇਆ। ਹੇ ਦਾਸ ਨਾਨਕ ਆਖੇ ਪ੍ਰਭੂ ਮੇਰਾ ਅੰਦਰ ਕੋਈ ਗੁਣ ਨਹੀਂ, ਮੈਨੂੰ ਆਪਣੇ ਸ਼ਰਨ ਵਿੱਚ ਤੁਸੀਂ ਰੱਖ ਲਓ, ਆਪਣੇ ਕੋਲ ਰੱਖੋ, ਤਾਂ ਕਿ ਮੈਂ ਤੁਹਾਡਾ ਨਾਮ ਜਪਦਾ ਰਹਾਂ। ਸੋਰਠ ਮਹਿਲਾ ਨਾਵਾਂ। ਮਾਈ ਮਨ ਮੇਰੋ ਮਸ ਨਾਹਿ, ਨਿਸਬਾਸੁਰ ਬਿਖਿਅਨ ਕੋ ਧਾਵਤ, ਕੇ ਬਿਨ ਰੋਕੋ ਤਾਹੇ। ਰਹਾਉ। ਹੇ ਮਾਂ, ਮੇਰਾ ਮਨ ਮੇਰੇ ਕਾਬੂ 'ਚ ਨਹੀਂ, ਦਿਨ ਰਾਤ ਦੌੜਦਾ ਭੱਜਦਾ, ਇਹ ਟਿਕਦਾ ਹੀ ਨਹੀਂਗਾ, ਕਿਵੇਂ ਰੋਕਾਂ? ਵੇਦ ਪੁਰਾਨ ਸਿਮਰਤ ਕੇ ਮਤ ਸੁਨ, ਨਿਮਖ ਨਾ ਹੀਏ ਮਸਾਵੈ। ਪਰ ਤਨ ਪਰ ਦਾਰਾ ਸਿਉ ਰਚਿਓ, ਬਿਰਥਾ ਜਨਮ ਸਿਰਾਵੈ। ਵੇਦ ਪੁਰਾਣ ਸਿਮਰਤੀਆਂ ਨੂੰ ਸੁਣਿਆ, ਪਰ ਰਤੀ ਮਾਤਰ ਹਿਰਦੇ 'ਚ ਨਹੀਂ ਵਸਾਇਆ, ਬਸ ਪਰਾਇਆ ਤਨ ਪਰਾਈ ਇਸਤਰੀ ਦੇ ਮੋਹ 'ਚ ਹੀ ਮਸਤ ਰਹਿੰਦਾ। ਮਦ ਮਾਇਆ ਕੈ ਭਇਓ ਬਾਵਰੋ, ਸੋਜਤ ਨਾ ਕਛ ਗਿਆਨਾ। ਕਟਹੀ ਪੀਤਰ ਬਸਤ ਨਿਰੰਜਨ, ਤਾ ਕੋ ਮਰਮ ਨ ਜਾਣਾ। ਜੀ ਮਾਇਆ ਦੇ ਨਸ਼ੇ ਝੱਲਾ ਹੋ ਗਿਆ, ਆਤਮਿਕ ਜੀਵਨ ਬਾਰੇ ਕੋਈ ਸੋਝ ਨਹੀਂ, ਬਸ ਮਾਇਆ ਤੋਂ ਨਿਰਲੇਪ ਪ੍ਰਭੂ ਇਸ ਦੇ ਹਿਰਦੇ ਵਿੱਚ ਵਿੱਚ ਹੀ ਵਸਦਾ, ਪਰ ਇਸ ਨੂੰ ਭੇਤ ਨਹੀਂ ਆਇਆ। ਜਬ ਹੀ ਸ਼ਰਨ ਸਾਧ ਕੀ ਆਇਓ, ਦੁਰਮਤ ਸਗਲ ਵਿਨਾਸੀ। ਤਬ ਨਾਨਕ ਚੇਤਿਓ ਚਿੰਤਾ ਮਨ, ਕਾਟੀ ਜਮ ਕੀ ਫਾਸੀ। ਜਦੋਂ ਜੀਵ ਗੁਰੂ ਦੀ ਸ਼ਰਨ ਪੈਂਦਾ, ਫਿਰ ਇਹਦੀ ਸਾਰੀ ਕੋਝੀ ਮਤ ਨਾਸ ਹੋ ਜਾਂਦੀ ਹੈ। ਤਦੋਂ ਹੇ ਨਾਨਕ ਸਾਰੀਆਂ ਮਨੋਕਾਮਨਾ ਪੂਰੀਆਂ ਕਰਨ ਵਾਲੇ ਪਰਮਾਤਮਾ ਨੂੰ ਸਿਮਰ ਲੈਂਦਾ ਹੈ। ਜਬ ਹੀ ਸ਼ਰਨ ਸਾਧ ਕੀ ਆਇਓ, ਦੁਰਮਤ ਸਗਲ ਵਿਨਾਸੀ। ਤਬ ਨਾਨਕ ਚੇਤਿਓ ਚਿੰਤਾ ਮਨ, ਕਾਟੀ ਜਮ ਕੀ ਫਾਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।